ਮਿੱਤਰੋ, ਇੱਕ ਵੀਰਾਂ ਦੇ ਨਾ ਮੈਸੇਜ ਆਉਂਦੇ ਸੀ ਵੀ ਸਫਾਈ ਦੀ ਵੀਡੀਓ ਲਿਆਓ, ਤੇ ਸਫਾਈ ਅੱਜ ਤੁਹਾਨੂੰ ਕਰਕੇ ਵਿਖਾਉਣੇ। ਪਹਿਲਾਂ ਹਾਲਤ ਵੇਖ ਲਓ ਫਾਰਮ ਦੀ ਕੀ ਆ। ਆ ਇੱਥੇ ਜਿਆਦੀਆਂ ਬਹਿੰਦੀਆਂ ਤੇ ਬਾਲਟੀ ਪਾਣੀ ਦੀ ਰੱਖੀ ਤਾਂ ਇੱਥੋਂ ਗਿੱਲੀ ਆ। ਇਹ ਸਾਰੀ ਥਾਂ ਜਿੰਨੀ ਜਿੰਨੀ ਗਿੱਲੀ ਆਪਾਂ ਪੁੱਟ ਕੇ ਮਿੱਟੀ ਬਾਹਰ ਮਾਰਾਂਗੇ। ਬਾਕੀ ਤਾਂ ਵੇਖੋ ਆ ਬੌਕਰ ਹੀ ਗੱਲੀ ਵੱਜਣ ਵਾਲੀ ਆ। ਤੇ ਹੁਣ ਸਹੀ ਆ, ਕਿਉਂਕਿ ਹੁਣੇ ਅਜੇ ਦਾਣਾ ਪਾਣੀ ਰੱਖਿਆ ਤੇ ਕੁਕੜੀਆਂ ਬਾਹਰ ਨੇ, ਨਹੀਂ ਤਾਂ ਫਿਰ ਨਾ ਡਿਸਟਰਬ ਹੋ ਜਾਂਦੀ ਆ ਜਿੰਨਾ ਆਂਡੇ ਦੇਣੇ ਆਵੇ। ਆ ਹੁਣੇ ਰੌਲਾ ਪਾਉਣ ਡਈ ਆ। ਇੱਕ ਥੋੜੀ ਜਿਹੀ ਇੱਥੋਂ ਇੱਥੋਂ ਗਿੱਲੀ ਆ, ਇੰਨੀ ਇੰਨੀ ਮਿੱਟੀ ਆਪਾਂ ਲਾ ਲਾਂਗੇ। ਬਾਕੀ ਤਾਂ ਬੌਕਰ ਹੀ ਵੱਜਣ ਵਾਲੀ ਆ ਬਸ। ਤੇ ਕਰਕੇ ਕਲੀ ਕੁਲੀ ਪਾ ਕੇ ਤੇ ਤੁਹਾਨੂੰ ਵਿਖਾਉਣੇ, ਇੱਕ ਤਾਂ ਮੌਕੇ ਰਿਪੋਰਟ ਕਰ ਦਾਂਗੇ ਅੱਜ, ਕਿਉਂਕਿ ਟਾਈਮ ਹੈਗਾ ਤੇ ਫਿਰ ਹੋਰ ਕੰਮ ਧੰਦੇ ਹੋ ਜਾਂਦੇ। ਪਹਿਲਾਂ ਤਾਂ ਬੂਹੇ ਪਿੱਛੋਂ ਮਾੜੀ ਕਰੀਏ ਸਾਫ਼, ਬੂਹਾ ਖੁੱਲਦਾ ਕਰੀਏ। ਆ ਰੇੜੇ ਤੇ ਲੱਦ ਕੇ ਆਪਾਂ ਮਾਰਨੇ ਆ ਉੱਥੇ ਸਾਰੀ ਉਹ ਗੁੱਠ 'ਚ। ਫਿਰ ਜਦੋਂ ਪੱਠੇ ਪੁੱਠੇ ਵੱਢੇ ਗਏ, ਆਪਣੇ ਆਪਣੀ ਪੈਲੀ 'ਚ ਹੀ ਪੈ ਜਾਣੀ ਖਾਦ ਵਧੀਆ। ਵੇਖੋ ਡਰਦੀਆਂ ਇਹ ਹੁਣ ਮੈਂ ਆ ਕਰਦਾ ਪਿਆ ਨਾ, ਤਾਂ ਕਰਕੇ ਡਰੀਆਂ ਹੋਈਆਂ ਨੇ। ਤਾਂ ਜਲਦੀ ਜਲਦੀ ਕਰੀਏ, ਫਿਰ ਇਹਨਾਂ ਆਂਡੇ ਦੇਣੇ, ਤਾਂ ਕਾਹਲੀਆਂ ਪਈਆਂ ਨੇ। ਵੇਖੋ ਵੇ ਉਹ ਵੀ ਮਿੱਤਰੋ ਹੋ ਗਈ ਇਹ ਸਾਫ ਆ। ਵੇਖੋ ਕਿੰਨੀ ਇੱਥੇ ਗਿੱਲੀ ਥਾਂ ਸੀ। ਦੁਬਾਰਾ ਵੀਡੀਓ ਕਰਿਆ ਜੇ ਵੇਖਿਆ ਤੁਸੀਂ। ਬਾਕੀ ਬੌਕਰ ਲਾ ਤੀ ਆ, ਹੂੰਜ ਲੀਆਂ ਸਾਰੀਆਂ ਵਿੱਠਾਂ ਆ ਬਈ। ਇੱਥੋਂ ਚ ਵੀ ਜ਼ਿਆਦਾ ਗਿੱਲੀ ਸੀ ਵੇਖੋ। ਹੁਣ ਕਲੀ ਪਾ ਦਈਏ ਆਪਾਂ ਤੇ ਆਂਡੇ ਦੇਣ ਨੂੰ ਕਾਹਲੀਆਂ ਪਈਆਂ ਸਾਰੀਆਂ ਵੀ ਰੌਲਾ ਪਾਉਣ ਲਈਆਂ। ਕਲੀ ਪਾ ਦਈਏ, ਫਿਰ ਵਿਖਾਉਣਾ ਤੁਹਾਨੂੰ। ਆਹ ਵੀ ਮਿੱਤਰੋ ਕਰਤੀ ਸਫਾਈ, ਕਲੀ ਕੁਲੀ ਪਾਤੀ, ਇੱਕ ਤਾਂ ਮੌਕੇ ਰਿਪੋਰਟ ਕਰਤਾ। ਇੱਧਰ ਵੇਖੋ, ਪੂਰਾ ਇੱਕ ਘੰਟਾ ਲਾਤਾ। ਤੁਸੀਂ ਵੀ ਆਂਹਦੇ ਸੀ ਨਾ ਸਫਾਈ ਕਰੋ, ਸਫਾਈ ਕਰੋ, ਤੇ ਇੱਕ ਤਾਂ ਮੈਂ ਹੈਗਾ ਕੱਲਾ ਅੱਜ ਟਾਈਮ ਲੱਗਿਆ, ਪੂਰਾ ਘੰਟਾ ਲਾਇਆ ਆਪਾਂ। ਵੇਖੋ ਬਣਾ ਤਾ ਨਾ ਨਵਾਂ, ਜਿਵੇਂ ਹੁਣੇ ਕੁਕੜੀਆਂ ਛੱਡੀਆਂ ਹੁਣ ਲਿਆ ਕੇ। ਚਲੋ ਵਧੀਆ, ਸਾਫ ਸਫਾਈ ਵੀ ਜ਼ਰੂਰੀ ਆ, ਵੇਖਣ ਵਾਲੇ ਨੂੰ ਵਧੀਆ ਲੱਗਣਾ ਚਾਹੀਦਾ, ਫੇਰ ਹੀ ਅਗਲਾ ਹਨਾ ਕਸਟਮਰ ਨੂੰ ਵਧੀਆ ਲੱਗਦਾ ਆਂਡੇ ਲੈਣ ਲੱਗਿਆਂ ਵੀ। ਹਾਂਜੀ ਹਾਂ, ਤੇ ਜੇ ਵਧੀਆ ਲੱਗੀ ਤਾਂ ਕਰ ਲਿਆ ਜੇ ਫੋਲੋ, ਤੇ ਧੰਨਵਾਦ ਜੀ।